ਆਮ ਕਿਹਾ ਜਾਂਦਾ ਸੀਗਾ ਕਿ ਬੰਬੇ ਦਾ ਐਸਲ ਵਰਲਡ ਤੇ ਸਿੰਗਾਪੁਰ ਦੀ ਫੈਰੀ, ਇਹ ਦੋ ਚੀਜ਼ਾਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਸੀਗੀਆਂ, ਪਰ ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿ ਮੋਗਾ ਸ਼ਾਹ ਜੋਗਾ ਰਹਿ ਗਿਆ। ਹੁਣ ਮੋਗੇ ਦੇ ਵਿੱਚ ਵੀ ਬਹੁਤ ਸਾਰੇ ਮੇਲੇ ਲੱਗਦੇ ਨੇ। ਫੈਮਿਲੀ ਖੜੀ ਹੈ ਪੂਰੀ, ਮਨੀਲਾ ਤੋਂ ਆਈ ਹੈਗੀ ਹੈ ਔਰ ਮਨੀਲਾ ਤੋਂ ਆ ਕੇ ਮੋਗੇ ਦਾ ਮੇਲਾ ਦੇਖਣ ਵਾਸਤੇ। ਭਾਜੀ, ਕਿੱਦਾਂ ਲੱਗਦਾ ਹੈਗਾ? ਜਹਾਜ਼ 'ਚੋਂ ਉਤਰੇ ਹੋ, ਇੱਥੇ ਆ ਗਏ ਹੋ,
ਬਹੁਤ ਵਧੀਆ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਮੇ- ਮੇਲਾ ਮੋਗੇ ਦਾ ਜੀ, ਬਹੁਤ ਫਸਟ ਕਲਾਸ।
ਕੀ ਕੀ- ਕਿੱਦਾਂ ਕਿੰਨਾ ਇੰਜੋਏ ਫੀਲ ਕਰ ਰਹੇ ਹੋ, ਕਿੱਦਾਂ
ਹਾਂਜੀ, ਵਾਏ ਬਸ ਕਰ ਰਹੇ ਹਾਂ, ਹਜੇ ਸਾਡਾ ਸਟਾਰਟਿੰਗ ਹੀ ਕੀਤਾ। ਫਸਟ ਰਾਈਡ ਹੈ ਤੋਂ ਲਈ ਆ ਚੰਡੋਲ ਤੋਂ।
ਸਟਾਰਟਿੰਗ ਕੀਤੀ ਹੈ?
ਹਾਂਜੀ, ਬਹੁਤ।
ਆਮ ਪਿੰਡਾਂ 'ਚ ਵੀ ਤੁਸੀਂ ਦੇਖਦੇ ਸੀ, ਛੋਟੇ ਹੁੰਦੇ ਮੇਲੇ ਦੇਖਦੇ ਸੀਗੇ ਜੀ, ਤੇ ਹੁਣ ਕਿੱਦਾਂ?
ਹਾਂਜੀ ਹਾਂ, ਪਿੰਡਾਂ 'ਚ ਵੀ ਲੱਗਦੇ ਮੇਲੇ, ਸਾਡੇ ਪਿੰਡ ਲੱਗਦਾ ਲੋਹਾਰੇ ਦਾ, ਅਸੀਂ ਲੋਹਾਰੇ ਤੋਂ। ਬਹੁਤ ਵਧੀਆ, ਬਹੁਤ, ਹਾਂ, ਬਹੁਤ ਮਸ਼ਹੂਰ ਮੇਲਾ ਜੀ ਬਾਬੇ ਦਾਮੂ ਸ਼ਾਹ ਦਾ, ਫੱਕਰ ਬਾਬਾ ਦਾਮੂ ਸ਼ਾਹ ਜੀ ਦਾ।
ਲੁਹਾਰੇ ਦਾ ਮੇਲਾ ਤਾਂ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਹੈਗਾ। ਹਾਂ, ਬਾਬੇ ਦਾਮੂ ਸ਼ਾਹ ਦਾ ਮੇਲਾ।
ਹਾਂਜੀ।
ਬਿਲਕੁਲ ਜੀ, ਬਾਬੇ ਦਾਮੂ ਸ਼ਾਹ ਦਾ ਮੇਲਾ ਤਾਂ ਲੋਹਾਰੇ ਦਾ ਪੂਰੇ ਪੰਜਾਬ 'ਚ ਨਹੀਂ, ਹੁਣ ਪੂਰੇ ਹਿੰਦੁਸਤਾਨ 'ਚ ਮਸ਼ਹੂਰ ਆ। ਗੁੜੀਆ ਮੈਂ ਕਿਹਾ ਫਸਟ ਟਾਈਮ ਆਈ ਹੈਗੀ ਆ। ਬੇਟੇ, ਫਸਟ ਟਾਈਮ ਆਏ ਹੋ ਮੇਲੇ ਦੇ ਉੱਤੇ, ਕਿੱਦਾਂ ਲੱਗ ਰਿਹਾ ਫਿਰ, ਕਿੱਦਾਂ ਲੱਗ ਰਿਹਾ,
ਅ, ਹਾਂਜੀ। ਬਹੁਤ ਵਧੀਆ ਲੱਗਦਾ।
ਇੰਜੋਏ ਹੋ ਰਿਹਾ?
ਹਾਂਜੀ।
ਲੱਗ ਰਿਹਾ ਵੀ ਮੋਗੇ ਨਹੀਂ ਬਾਹਰ ਕਿਤੇ ਬਾਹਰ ਘੁੰਮ ਰਹੇ ਆਪਾਂ?
ਹਾਂਜੀ।
ਕਿਹੜੀ ਜਗ੍ਹਾ ਘੁੰਮ ਰਹੇ ਆਪਾਂ?
ਅਮ ਹਾਂਜੀ, ਮੋਗੇ ਤੋਂ।
ਨਹੀਂ ਨਹੀਂ, ਮੋਗੇ ਨੂੰ ਆਪਾਂ ਕੰਪੇਅਰ ਕਿਹਦੇ ਨਾਲ ਕਰਾਂਗੇ ਆ ਮੇਲੇ ਨੂੰ ਦੇਖ ਕੇ? ਮਨੀਲਾ ਦੇ ਵਿੱਚ ਤਾਂ ਬਹੁਤ ਵੱਡੇ ਵੱਡੇ ਝੂਲੇ ਦੇਖੇ ਹੋਣਗੇ, ਪਰ ਇੱਥੇ ਕਿੱਦਾਂ ਲੱਗਦਾ ਹੈ?
ਹਾਂਜੀ। ਇੱਥੇ ਵਧੀਆ ਲੱਗਦਾ, ਇੱਥੇ ਬਹੁਤ ਫਨ ਆ।
ਫਨ ਆ ਰਿਹਾ, ਇੰਜੋਏ ਹੋ ਰਿਹਾ, ਛੁੱਟੀਆਂ ਵਧੀਆ ਬਤੀਤ ਹੋ ਰਹੀਆਂ ਨੇ ਹਨਾ?
ਹਾਂਜੀ। ਹਾਂਜੀ। ਹਾਂਜੀ।
ਕ੍ਰਿਸਮਸ ਦੀਆਂ ਛੁੱਟੀਆਂ ਬਹੁਤ ਵਧੀਆ ਬਤੀਤ ਹੋ ਰਹੀਆਂ। ਮੈਮ, ਤੁਸੀਂ ਵੀ ਪਹੁੰਚੇ ਹੈਗੇ ਹੋ, ਅ, ਲੱਗ ਰਿਹਾ ਕਾਫੀ ਝੂਲੇ ਦੇ ਝੂਲੇ ਕੀਤੇ ਹੈਗੇ, ਤੇ ਕਿੱਦਾਂ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗ ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਕੀ ਕਹੋਗੇ ਜੀ ਆਮ ਲੋਕਾਂ ਨੂੰ, ਕੀ ਕਹੋਗੇ ਤੁਸੀਂ ਇੱਕ ਮੈਸੇਜ?
ਨਹੀਂ, ਇੱਧਰ ਬੱਚੇ ਦੇ ਬਹੁਤ ਵਧੀਆ ਲੱਗਦਾ ਜੀ।
ਬਹੁਤ ਵਧੀਆ ਮੇਲਾ ਜਿਹੜਾ ਹੈਗਾ ਇੱਥੇ ਇੰਜੋਏ ਕੀਤਾ ਹੈਗਾ ਇਹਨਾਂ ਨੇ। ਔਰ ਖਾਸ ਗੱਲ ਇੱਥੋਂ ਦੀ ਇਹ ਹੈਗੀ ਆ ਕਿ ਅਸੀਂ ਇਹੀ ਬਾਰ-ਬਾਰ ਕਹਿ ਰਹੇ ਹੈਗੇ ਆ ਕਿ ਇੰਜੋਏ ਤਾਂ ਤੁਹਾਨੂੰ ਪੂਰਾ ਮਿਲ ਰਿਹਾ ਹੈਗਾ, ਪਰ ਤੁਹਾਨੂੰ ਨਾਲ ਦੀ ਨਾਲ ਜਿਹੜੀ ਹੈਗੀ ਆ ਪੂਰੀ ਸਿਕਿਉਰਿਟੀ ਵੀ ਮਿਲਦੀ ਹੈਗੀ ਆ। ਚਲਦੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਆ ਗਰਮ ਕੱਪੜਿਆਂ ਵਾਲੇ ਪਾਸੇ, ਕਿਉਂਕਿ ਸਰਦੀਆਂ ਆ ਚੁੱਕੀਆਂ ਨੇ ਔਰ ਸਰਦੀਆਂ ਵਿੱਚ ਜਿਹੜੀ ਹੈਗੀ ਆ ਗਰਮ ਕੱਪੜਿਆਂ ਦੀ ਜਿਹੜੀ ਹੈਗੀ ਆ ਬਹੁਤ ਲੋੜ ਹੁੰਦੀ ਹੈ, ਔਰ ਮੇਲੇ ਦੇ ਵਿੱਚ ਗਰਮ ਕੱਪੜੇ ਜਿਹੜੇ ਹੈਗੇ ਨੇ ਬਹੁਤ ਵਿਕਣ ਵਾਸਤੇ ਆਏ ਹੋਏ ਨੇ।
ਹੈਗੇ ਹੋ, ਕਿੱਦਾਂ ਲੱਗ ਰਿਹਾ, ਬੱਚੇ ਕਿੱਦਾਂ enjoy ਕਰ ਰਹੇ?
ਬਹੁਤ ਵਧੀਆ ਲੱਗ ਰਿਹਾ ਹੈ ਸਰ, ਇੱਕ ਚੇਂਜ ਹੋ ਗਿਆ ਬੱਚਿਆਂ ਲਈ। ਪ- ਰੋਜ਼ ਰੋਜ਼ਾਨਾ ਸਕੂਲ ਜਾਂਦੇ ਨੇ, ਉਹੀ ਰੂਟੀਨ ਹੁੰਦਾ ਹੈ। ਇੱਥੇ ਫਿਜ਼ੀਕਲ ਐਕਸਰਸਾਈਜ਼ ਵੀ ਹੋ ਰਹੀ ਹੈ ਤੇ ਇੰਜੋਇਮੈਂਟ ਵੀ ਹੋ ਰਹੀ ਹੈ। ਬੱਚੇ ਬਹੁਤ ਖੁਸ਼ ਨੇ ਇੱਥੇ ਆ ਕੇ।
ਆਮ ਕਿਹਾ ਜਾਂਦਾ ਜੀ ਮੇਲੇ ਬੜੇ ਮਹਿੰਗੇ ਹੁੰਦੇ ਨੇ, ਤੇ
ਦੇਖੋ, ਜ- ਕਹਿੰਦੇ ਨਾ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜੇ ਬੱਚਾ ਹਾਂ ਜੇ ਬੱਚਿਆਂ ਨੂੰ ਸ਼ੌਂਕ ਹੈ ਇੱਥੇ ਆ ਕੇ ਖੇਲਣ ਦਾ, ਝੂਟੇ ਲੈਣ ਦਾ, ਤਾਂ ਇੱਕ ਵਾਰੀ ਬ- ਬੱਚਿਆਂ ਨੂੰ ਲੈ ਕੇ ਵੀ ਆਇਆ ਜਾ ਸਕਦਾ।
ਸ਼ੌਂਕ ਦਾ ਕੋਈ
ਆਪਾਂ ਇੰਨੇ ਹੋਰ ਵੀ ਖਰਚੇ ਕਰਦੇ ਆ, ਜੇ ਥੋੜ੍ਹਾ ਜਿਹਾ ਖਰਚਾ ਇੱਥੇ ਆ ਕੇ ਕਰਤਾ, ਚਲੋ ਮਤਲਬ ਬੱਚੇ ਖੁਸ਼ ਹੈ ਤਾਂ ਆਪਾਂ ਵੀ ਖੁਸ਼ ਹੈ।
ਅ, ਬਿਲਕੁਲ ਜੀ, ਬੱਚੇ ਖੁਸ਼ ਹੈਗੇ ਨੇ ਤੇ ਮਾਂ-ਬਾਪ ਤਾਂ ਆਪੇ ਖੁਸ਼ ਹੁੰਦਾ ਹੈਗਾ। ਔਰ ਇਦਾਂ ਦੇ ਮੇਲੇ ਜਿਹੜੇ ਹੈਗੇ ਨੇ, ਅ, ਇੱਥੇ ਅਸੀਂ ਸਿਰਫ ਪੈਸਾ ਹੀ ਨਹੀਂ ਦੇਖ ਸਕਦੇ ਕਿ ਅਸੀਂ ਇਹ ਦੇਖ ਸਕਦੇ ਹੈਗੇ ਆ ਕਿ ਬੱਚਿਆਂ ਨੂੰ ਕਿੱਦਾਂ ਦਾ ਇੰਜੋਏ ਮਿਲਦਾ। ਕਾਫੀ ਸਾਰੀਆਂ ਫੈਮਲੀਆਂ ਅ, ਇੱਥੇ ਖੜੀਆਂ ਨੇ, ਆਪਾਂ ਗੱਲ ਵੀ ਕਰਦੇ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਪੁੱਛਦੇ ਆ। ਮੈਮ ਮੈਮ ਇੱਕ ਮੈਮ ਜੀ ਇੱਕ ਮਿੰਟ, ਅ, ਮੇਲਾ ਲੱਗਿਆ ਮੋਗੇ ਤੇ ਕਿੱਦਾਂ ਦਾ ਲੱਗ ਰਿਹਾ ਹੈਗਾ ਤੁਹਾਨੂੰ ਜੀ? ਤੁਹਾਨੂੰ ਕਿੱਦਾਂ ਲੱਗ ਰਿਹਾ, ਤੁਸੀਂ ਦੇਖ ਰਹੇ ਹੋ ਮੇਲਾ ਕਿੱਦਾਂ ਲੱਗ ਰਿਹਾ ਹੈਗਾ ਜੀ? ਭਾਜੀ, ਮੇਲੇ 'ਚ ਆਏ ਹੋ, ਕਿੱਦਾਂ ਲੱਗ ਰਿਹਾ, ਕਿਵੇਂ ਇੰਜੋਏ ਕਰ ਰਹੇ ਹੋ?
ਭਾਜੀ, ਹਜੇ ਤਾਂ ਐਂਟਰੀ ਹੋਏ ਆ ਜੀ।
ਐਂਟਰੀ,
ਇਹਨਾਂ ਤਾਂ ਵਧੀਆ ਲੱਗ ਰਿਹਾ ਜਿੱਦਾਂ ਵੀ ਹੈਗਾ, ਬਾਕੀ ਵੇਖ ਕੇ ਪਤਾ ਲੱਗੂਗਾ ਜੀ।
ਹਾਂਜੀ, ਮਤਲਬ ਕਿ ਉਹ ਕਹਿੰਦੇ ਨਾ ਵੀ ਐਂਟਰੀ ਕਿੱਦਾਂ ਦੀ ਲੱਗੀ ਤੁਹਾਨੂੰ?
ਐਂਟਰੀ ਬਹੁਤ ਵਧੀਆ ਜੀ।
ਐਂਟਰੀ ਵਧੀਆ ਗਈ।
ਹਾਂਜੀ ਹਾਂਜੀ
ਆਮ ਮੇਲਾ 'ਚ ਆਪਾਂ ਦੇਖਿਆ ਜਾਂਦਾ ਹੈਗਾ ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਮੇਨ ਜ਼ਰੂਰੀ ਇਹ ਚੀਜ਼ ਹੁੰਦੀ ਹੈ ਅੱਜ ਕੱਲ੍ਹ ਦੇ ਹਾਲਾਤ ਦੇ ਵਿੱਚ, ਸਿਕਿਉਰਿਟੀ ਦੇ ਕਿੱਦਾਂ ਦੇ ਤੁਹਾਨੂੰ ਲੱਗੇ?
ਹਾਂਜੀ। ਸਿਕਿਉਰਿਟੀ ਦਾ ਦੇਖਿਆ ਤਾਂ ਵਧੀਆ ਜੀ। ਜੈਸਾ ਹੁਣ ਐਂਟਰੀ ਹੈਗੀ, ਵੈਸੇ ਤਾਂ ਓਪਨ ਹੁੰਦੀ ਹੈ ਕਈ ਵਾਰੀ ਐਂਟਰੀ, ਪਰ ਨਹੀਂ, ਜੈਸਾ ਹੁਣ ਹੈਗਾ ਬਹੁਤ ਵਧੀਆ ਪ੍ਰਬੰਧ ਆ ਉਹਨਾਂ ਦਾ ਮੇਲੇ ਵਾਲਿਆਂ ਦਾ।
ਅਹ ਤੁਸੀਂ ਪੂਰੀ ਫੈਮਿਲੀ ਆਏ ਹੋ, ਇਕੱਲੇ ਇੰਜੋਏ ਕਰ?
ਨਹੀਂ, ਫੈਮਿਲੀ ਆ, ਵਿਦ ਫੈਮਿਲੀ ਸਾਰੇ ਜੀ।
ਵਿਦ ਫੈਮਿਲੀ ਆਏ ਹੋ।
ਹਾਂਜੀ ਹਾਂਜੀ।
ਤੇ ਐ ਨਹੀਂ ਲੱਗਦਾ ਵੀ ਜਿਵੇਂ ਆਪਾਂ ਅੱਜ ਐਸਲ ਵਰਲਡ ਦਾ ਅਸੀਂ ਬੰਬੇ ਦਾ ਨਾਮ ਸੁਣਦੇ ਹੁੰਦੇ ਸੀਗੇ ਕਿ ਬੰਬੇ ਦੇ ਵਿੱਚ ਐਸਲ ਵਰਲਡ ਆ, ਤੇ ਅੱਜ ਲੱਗ ਨਹੀਂ ਰਿਹਾ ਵੀ ਆਪਾਂ ਕਿਤੇ ਮੋਗੇ ਨਹੀਂ ਹੋਰ ਕਿਤੇ ਘੁੰਮ ਰਹੇ ਹਾਂ?
ਸਹੀ ਗੱਲ ਹੈ ਜੀ, ਲੱਗਦਾ ਰਿਹਾ ਲੱਗਦਾ ਜੀ।
ਨਹੀਂ, ਲੱਗ ਤਾਂ ਰਿਹਾ ਜੀ। ਹੂੰ।
ਕਿਵੇਂ ਕਿਵੇਂ ਲੱਗ ਰਿਹਾ, ਕਿਹੜੀ ਜਗ੍ਹਾ ਘੁੰਮ ਰਹੇ ਆਪਾਂ ਲੱਗ ਰਿਹਾ?
ਬਿਲਕੁਲ। ਜਿਵੇਂ ਤੁਸੀਂ ਦੱਸਿਆ ਜੀ ਮੁੰਬਈ, ਉੱਥੇ ਉਵੇਂ ਲੱਗਦਾ ਵੀ ਜਦ
ਜਿਵੇਂ ਦਿੱਲੀ ਵੰਡਰਲੈਂਡ ਹੁੰਦਾ ਸੀ
ਮਤਲਬ ਕਿ ਬਾਹਰ
ਹਾਂਜੀ, ਦਿੱਲੀ ਵੰਡਰਲੈਂਡ,
ਜਾਂ ਕੁਛ ਵੀ ਸੀਗਾ ਜੀ।
ਦਿੱਲੀ ਵੰਡਰਲੈਂਡ ਵਗੈਰਾ।
ਹਾਂ।
ਬਿਲਕੁਲ ਜੀ, ਅਹ ਇਹਨਾਂ ਦਾ ਕਹਿਣਾ ਸਹੀ ਹੈਗਾ ਕਿ ਐਂ ਲੱਗ ਰਿਹਾ ਹੈਗਾ ਕਿ ਅਸੀਂ ਮੋਗੇ ਨਹੀਂ ਹੈਗੇ ਤੇ ਅਸੀਂ ਦਿੱਲੀ ਦੇ ਵੰਡਰਲੈਂਡ ਦੇ ਵਿੱਚ ਜਾਂ ਬੰਬੇ ਦੇ ਐਸਲ ਵਰਲਡ ਦੇ ਅਹ ਵਿੱਚ ਘੁੰਮ ਰਹੇ ਹੈਗੇ ਹਾਂ।
ਜਲੰਧਰ ਵੀ ਹੈਗੇ ਆ।
ਹੋਰ ਵੀ ਇੱਥੇ ਪੇਰੈਂਟਸ ਖੜੇ ਬੜੇ ਖੁਸ਼ ਹੋ ਰਹੇ ਨੇ। ਅਹ ਭਾਈ ਸਾਹਿਬ, ਅਹ ਬੜੇ ਖੁਸ਼ ਹੋ ਰਹੇ ਹੋ ਕਿਉਂਕਿ ਬੱਚਾ ਜਿਹੜਾ ਹੈਗਾ ਇੰਜੋਏ ਕਰ ਰਿਹਾ, ਕਿੱਦਾਂ ਲੱਗ ਰਿਹਾ?
ਹਾਂਜੀ ਹਾਂਜੀ ਬਹੁਤ ਵਧੀਆ ਲੱਗ ਰਿਹਾ। ਬੱਚਾ ਮੇਰਾ ਬਹੁਤ ਇੰਜੋਏ ਕਰ ਰਿਹਾ, ਹੋਰ ਵੀ ਬੱਚੇ ਇੱਥੇ ਬਹੁਤ ਇੰਜੋਏ ਕਰ ਰਹੇ ਆ ਕੇ। ਬੜਾ ਵਧੀਆ ਚੀਜ਼ ਹੈ ਮੋਗਾ ਮੇਲੇ ਦਾ। ਮੇਲਾ ਮੋਗੇ 'ਚ ਲੱਗਿਆ, ਬਹੁਤ ਅਸੀਂ ਮਜ਼ਾ ਲੈ ਰਹੇ ਇਸ ਚੀਜ਼ ਦਾ।
ਤੁਸੀਂ ਕਹਿੰਦੇ ਸੀਗੇ ਵੀ ਬੰਬੇ ਗਏ ਸੀਗੇ ਤੇ ਬੰਬੇ ਅਸਲ ਵਰਲਡ 'ਚ ਤੁਸੀਂ ਬੜਾ ਘੁੰਮੇ ਹੋ ਤੇ ਅੱਜ ਇੱਥੇ ਦੇਖ ਰਹੇ ਹੋ, ਕਿਵੇਂ ਕਿੰਨਾ ਕੁ ਕੰਪੇਅਰ ਕਰਦੇ ਹੋ?
ਨਹੀਂ ਜੀ, ਮੋਗੇ ਦੇ ਹਿਸਾਬ ਨਾਲ ਇਹ ਬਹੁਤ ਵਧੀਆ ਹੈਗਾ, ਬੱਚੇ ਬਹੁਤ ਇੰਜੋਏ ਕਰ ਰਹੇ ਆ।
ਬੱਚੇ ਇੰਜੋਏ ਕਰ ਰਹੇ। ਹਾਂਜੀ, ਕਿੱਦਾਂ ਤੁਹਾਨੂੰ ਕਿਵੇਂ ਲੱਗ ਰਿਹਾ ਜੀ, ਕਿੱਦਾਂ
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ।
ਅਹ ਕਿੱਦਾਂ ਮੋਗੇ ਦੇ ਵਿੱਚ ਜੇ ਆਪਾਂ ਸੋਚੀਏ, ਮੋਗੇ ਦੀ ਗੱਲ ਕਰੀਏ ਤਾਂ ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ, ਮੋਗੇ ਵਿੱਚ ਜ਼ਿਆਦਾ ਓਪਰਚੁਨਿਟੀਜ਼ ਬੱਚਿਆਂ ਨੂੰ ਨਹੀਂ ਮਿਲਦੀਆਂ ਐਕਸਪਲੋਰ ਕਰਨ ਲਈ, ਤਾਂ ਜਦੋਂ ਜਦੋਂ ਮਤਲਬ ਥੋੜ੍ਹੇ ਕੁ ਦਿਨਾਂ ਬਾਅਦ ਇੱਥੇ ਮੇਲਾ ਲੱਗਦਾ ਤਾਂ ਅਸੀਂ ਬੱਚੇ ਨੂੰ ਲੈ ਕੇ ਆਉਂਦੇ ਹਾਂ, ਬੱਚਿਆਂ ਨੂੰ ਵੀ ਇੰਜੋਏ ਕਰਾਉਂਦੇ ਅਤੇ ਆਪ ਵੀ ਇੰਜੋਏ ਕਰਦੇ ਹਾਂ।
ਸਿਕਿਉਰਿਟੀ ਦੀ ਗੱਲ ਕਰੀਏ ਕਿੱਦਾਂ ਦੀ ਹੈਗੀ?
ਹਜੇ ਤੱਕ ਤਾਂ ਸਭ ਕੁਛ ਵਧੀਆ ਹੈ ਜੀ, ਸਾਰਾ ਕੁਛ ਵਧੀਆ ਹੈ ਜੀ।
ਅ, ਬਿਲਕੁਲ ਜੀ, ਅ, ਸਭ ਤੋਂ ਜ਼ਰੂਰੀ ਹੁੰਦਾ ਹੈਗਾ ਮੇਲਿਆਂ ਦੇ ਵਿੱਚ ਸਿਕਿਉਰਿਟੀ ਕਿੱਦਾਂ ਦੀ ਹੈ, ਪਰ ਸਿਕਿਉਰਿਟੀ ਦੇ ਇੱਥੇ ਬੜੇ ਪੁਖਤਾ ਇੰਤਜ਼ਾਮ ਨੇ। ਚੱਲਦੇ ਅੱਗੇ ਤੇ ਤੁਹਾਨੂੰ ਹੋਰ ਵੀ ਸਟਾਲਾਂ ਤੇ ਲੈ ਕੇ ਚੱਲਦੇ ਆ ਤੇ ਹੋਰ ਵੀ ਦਿਖਾਉਂਦੇ ਆ ਮੋਗੇ ਦੀਆਂ ਝਲਕੀਆਂ, ਮੇਲਾ ਮੋਗੇ ਦਾ।